ਫੇਰ ਫੋਨ ਆਇਆ ਸੀ ਅੱਜ ਕੋਈ ਜਾਨਵਰ।
ਬੰਦਾ ਤਾਂ ਮੈਨੂੰ ਮਿਲ ਗਿਆ। ਹੈਲੋ
ਉਹ ਹੋਰ ਚਾਚਾ,
ਭਤੀਜ, ਕਿਵੇਂ ਐ?
ਹੋਰ ਚਾਚਾ ਕਿਵੇਂ ਆ?
ਬਸ ਠੀਕ ਹੈ, ਠੀਕ ਹੈ। ਤੂੰ ਸੁਣਾ ਕਿਵੇਂ ਹੈ?
ਬਾ ਬਾਈ ਵਧੀਆ, ਤੂੰ ਸੁਣਾ?
ਤੂੰ ਦੱਸ ਕਿਵੇਂ ਹੈ? ਉਹ ਆਨੰਦ ਮੰਗਲ ਹੈ?
ਐਨ ਵਧੀਆ ਜੀ ਵਧੀਆ, ਤੁਸੀਂ ਸੁਣਾਓ ਕਿੱਧਰ ਅੱਜ?
ਠੀਕ ਹੈ, ਠੀਕ। ਬਸ ਤੇਰੇ ਕੋਲੇ ਆਇਆ ਤਾਂ ਮੈਂ,
ਅੱਛਾ
ਤੇਰੇ ਕੋਲੇ ਆਇਆ ਸੀ ਸਪੈਸ਼ਲ,
ਅੱਛਾ
ਸਪੈਸ਼ਲ ਤੇਰੇ ਕੋਲੇ ਆਇਆ ਸੀ।
ਅੱਛਾ ਅੱਛਾ, ਹੋਰ ਘਰੇ ਲਾਣਾ ਠੀਕ ਆ?
ਹੈ ਨਾ ਆਨੰਦ ਮੰਗਲ ਹੈ ਜੀ, ਹੈ ਨਾ ਆਨੰਦ ਮੰਗਲ, ਮੌਜਾਂ।
ਚਲੋ ਠੀਕ ਠੀਕ। ਉਹ ਬਾ ਪਾਣੀ, ਬਾ ਮੈਂ ਤਾਂ ਪਾਣੀ ਦੀ ਬਾਰੀ ਨੂੰ ਉਡੀਕਦਾ ਆ, ਪਾਣੀ ਦੀ ਬਾਰੀ ਆਉਣੀ ਆ ਹੁਣ।
ਤੂੰ ਦੱਸ ਕਿਵੇਂ, ਸਿਹਤਾਂ ਠੀਕ ਹੈ? ਅੱਛਾ, ਪਾਣੀ ਲਾ ਰਿਹਾ ਅੱਜ ਫਿਰ?
ਹਾਂ,
ਆਹੋ ਆਹੋ, ਲਾਈਟ ਵੀ ਲੰਗੇ ਟੰਗੇ ਆਉਂਦੀ ਹੈ, ਕਦੇ ਆਉਂਦੀ ਹੈ, ਕਦੇ ਨੱਠ ਜਾਂਦੀ ਹੈ, ਕਦੇ ਆ ਜਾਂਦੀ ਹੈ, ਕਦੇ ਚਲੇ ਜਾਂਦੀ ਹੈ ਲਾਈਟ ਦਾ।
ਬਾ ਝੋਨਾ ਹੁਣ ਚਾਚਾ, ਹੁਣ ਤਾਂ ਜੀਰੀ ਬੀਜਾ ਮਾਰ ਗਈ ਪੂਰਾ ਐਨ। ਵੀ ਪਤਾ ਨਹੀਂ ਬਾਈ, ਇਹ ਪਹਿਲਾਂ ਜਾਨਵਰ ਬਹੁਤ ਜੜਾਂ ਪੱਟੀ ਜਾਂਦੇ ਤੇ। ਕਿਆ ਸੋਚੀ ਜਾਂਦਾ ਚਾਚਾ?
ਸੋਚਣਾ ਕਿਆ, ਬਸ ਵੈਸੇ ਹੀ ਮੈਂ ਸੋਚ ਰਿਹਾ, ਵੈਸੇ ਹੀ ਤੇਰੀਆਂ ਗੱਲਾਂ ਦੇਖ ਰਿਹਾ, ਪਤਾ ਨੀ ਕਿਹਨਾਂ ਗੱਲਾਂ ਮਾਰਨ ਲੱਗਿਆ।
ਉਹ ਗੱਲਾਂ ਦਾ ਬਾਈ ਧਰਮੇ ਨੂੰ ਲਾ ਰਿਹਾ ਤਾਂ ਫੋਨ, ਧਰਮਾ ਫੋਨ ਹੀ ਨਹੀਂ ਚੱਕਦਾ ਮੇਰਾ। ਮੇਰੀ ਬਾਰੀ, ਬਾਕੀ ਮੇਰੀ ਜੀਰੀ ਉਹਨੂੰ ਪਾਣੀ ਨੂੰ ਬਾ- ਪਾਣੀ ਦੀ ਬਾਰੀ ਆ, ਮੈਂ ਬਾਰੀ ਨੂੰ ਉਡੀਕਦਾ, ਧਰਮਾ ਫੋਨ ਨਹੀਂ ਚੱਕਦਾ ਮੇਰਾ।
ਮੈਂ ਕਿਹਾ ਪਤਾ ਨੀ ਕਿਹਨੂੰ ਫੋਨ ਲਾਈ ਬੈਠਾ।
ਮੈਂ ਉਹਨੂੰ ਇਹ ਫੋਨ ਲਾਇਆ ਹੋਇਆ ਤਾ ਯਾਰ ਮੈਂ ਤੁਸੀਂ
ਓਏ ਗੱਲ ਸੁਣੋ ਬਚਿੱਤਰਾ, ਤੂੰ ਕਿਉਂ ਅਕਲ ਤੇ ਪਰਦੇ ਪਾਈ ਫਿਰਦਾ? ਇਹ ਬਾਰੀਆਂ ਬੂਰੀਆਂ ਇੱਕ ਨਹੀਂ ਡਿੱਕਣੀਆਂ ਪੈਂਦੀਆਂ, ਇਹ ਤਾਂ ਬਾਰੀਆਂ ਆਪ ਲੈਣੀਆਂ ਪੈਂਦੀਆਂ। ਜੇ ਉਹਨੂੰ ਡਿੱਕੀ ਗਿਆ ਇੱਕ ਨਹੀਂ ਤੈਨੂੰ ਪਾਣੀ ਮਿਲਣਾ।
ਫੇਰ ਹੁਣ
ਜਾ ਕੇ ਨੱਕਾ ਵੱਢ ਤੂੰ, ਉਹ ਤੂੰ ਜਾ ਕੇ ਨੱਕਾ ਵੱਢ, ਕਰਨਾ ਕਰਾਉਣਾ ਕੀ ਹੈ, ਨੱਕਾ ਵੱਢ ਕੇ ਪਾਣੀ ਲਾ ਆਪਣਾ।
ਫਿਰ ਕਿਆ ਕਰੀਏ ਚਾਚਾ?
ਤੈਂ ਕਿਆ ਲੈਣਾ ਉਹਨੂੰ? ਉਹ ਕਿਤੇ ਡੀਸੀ ਲੱਗਾ ਜਿਹਨੂੰ ਤੂੰ ਡੀਕਦਾ। ਤੂੰ ਨੱਕਾ ਵੱਢ ਤੇ ਪਾਣੀ ਲਾ। ਹੈਂ, ਤੇਰਾ ਦਿਮਾਗ ਖਰਾਬ ਹੋਇਆ?
ਲੈ ਵੇ ਚਾਚਾ, ਫੇਰ ਅੱਜੇ ਲਾ ਦਿੰਦੇ ਆ ਮੋਟਰ ਤੇ।
ਚੱਕ ਤੇ ਫੱਟੇ ਐ ਨਹੀਂ ਡਰੀਦਾ, ਨੱਕਾ ਵੱਢ ਚੱਲ।
ਚੱਲ ਠੀਕ ਆ, ਮੈਂ ਫੇਰ ਅੱਜੇ ਕਰ ਦਿੰਦਾ ਜੀ ਕੰਮ ਇਹ।
ਹੋਰ ਕਿਆ। ਉਹ ਨਹੀਂ, ਇੰਨਾ ਨਹੀਂ ਸੋਚੀ ਤਾਂ ਨੱਕਾ ਵੱਢ ਕੇ ਪਾਣੀ ਲਾ ਜਾ।
ਮੇਰਾ ਤਾਂ ਫੋਨ ਹੀ ਨਹੀਂ ਚੱਕਦਾ ਉਹ। ਮੈਂ
ਉਹਨੇ ਚੱਕਣਾ ਹੀ ਨਹੀਂ ਫੋਨ, ਉਹਨੇ ਤੇਰਾ ਫੋਨ ਚੱਕਣਾ ਹੀ ਨਹੀਂ। ਤੂੰ ਨੱਕਾ ਲਾਉਣ ਵੱਢ ਕੇ ਪਾਣੀ ਲਾਉਣ ਦੀ ਕਰ, ਐ ਨਹੀਂ ਧੱਕਾ ਐ ਨਹੀਂ ਉਹਨੇ ਪਾਣੀ ਦੇਣਾ।
ਨਾ ਅੱਜੇ ਲੈ, ਹੁਣੇ ਲੈ, ਹੁਣੇ ਲੈ, ਉਹ ਹੁਣੇ ਲੈ।
ਬਾਰੀਆਂ ਬੂਰੀਆਂ ਡਿੱਕੀ ਤੇ ਨਹੀਂ, ਬਾਰੀਆਂ ਤੇ ਲੈਣੀਆਂ ਪੈਂਦੀਆਂ। ਹੋਰ ਕਿਆ।
ਹੁਣ ਫਸਣਗੀਆਂ ਸਾਲਿਆਂ ਦੀਆਂ ਸਿੰਗੜੀਆਂ। ਹੁਣ ਆਇਆ ਜਾੜ ਦੇ ਥੱਲੇ, ਹੁਣ ਫਸਾਉ ਸਿੰਗ ਸਾਲਿਆਂ ਦੇ। ਹਾਂ,
ਉਹ ਹੁਣ ਕਹਿ ਹਣ ਬਚੱਤਰਾ ਵੀ ਲਾਸਟ ਸਕੂਟਰੀ ਨਾ ਛੱਡ ਦੇ, ਸਕੂਟਰੀ ਲਾਸਟ
ਉਹ ਗੱਲ ਸੁਣ ਚਿੱਤਰਾ, ਤੂੰ ਇੱਥੇ ਹੀ ਰੁਕ, ਤੈਨੂੰ ਦੇਖ ਕੇ ਉਹਨੇ ਚੌਕਸ ਹੋ ਜਾਣਾ। ਮੈਂ ਦੇਖਾਂ ਇੱਥੇ ਧਰਮਾ ਇੱਥੇ ਤਾਂ ਨਹੀਂ ਹੈ।
ਆ। ਦੇਖ ਦੇਖ ਦੇਖ
ਹਾਂ, ਮੈਂ ਦੇਖਦਾ ਇੱਕ ਵਾਰ ਇੱਥੇ ਖੜੀ ਹਾਲੇ ਨਾ ਹੀ ਰੁਕ ਕੇ ਦੇਖ ਕੇ ਆਈ।
ਹੁਣ ਉਹਨਾਂ ਨੇ ਕੀਤਾ ਹੈ ਉਹ ਧਰਮਾ ਦੇਖਤਾ ਇੱਥੇ ਲੱਕਾਂ ਤਾਂ ਨਹੀਂ ਵੜਦਾ ਕਿਤੇ।
ਹੈ ਨਹੀਂ, ਹੈ ਨਹੀਂ। ਉਹ ਹੁਣ ਮੌਕਾ, ਹੁਣ ਹੈ ਨਹੀਂ ਇੱਥੇ ਮੌਕਾ ਹੁਣ ਹੈ।
ਲੈ ਕਿਤੇ ਵੀ ਤੂੰ ਦੇਖਣਾ ਦੇਖ ਲੈ, ਉਹ ਗੰਨੇ ਕੰਨੀ ਨਾ ਹੋਵੇ, ਉਹ ਟਾਂਡਿਆਂ ਕੰਨੀ।
ਉਹ ਬਚਿੱਤਰਾ, ਉਹ ਹੈ ਨਹੀਂ, ਪਤਾ ਹੈ ਨਹੀਂ,
ਤੂੰ ਇੱਧਰ ਨੂੰ ਜਾ ਮਗਰ ਤੋਂ।
ਮੈਨੂੰ ਤਾਂ ਕਿਤੇ ਦਿਖਿਆ ਨਹੀਂ ਹੈ। ਜੇ ਤੈਨੂੰ ਦਿਖਦਾ ਤੂੰ ਦੇਖ ਲੈ। ਹੈ ਨਹੀਂ ਲੱਗਦਾ ਇੱਥੇ, ਹੈ ਨਹੀਂ। ਜੇ ਤੈਨੂੰ ਦਿਖਦਾ ਤੂੰ ਦੇਖ ਲੈ, ਮੈਨੂੰ ਤਾਂ ਨਜ਼ਰ ਨਹੀਂ ਆ ਰਿਹਾ।
ਉਹ ਮੈਨੂੰ ਆਇਆ ਲੱਗਦਾ ਚਾਚਾ ਉਹ ਟਾਂਡਿਆਂ ਦੇ ਪਿੱਛੇ ਨਾ ਹੋਵੇ, ਟਾਂਡਿਆਂ ਕੋਲ ਉੱਥੇ।
ਨਹੀਂ ਨਹੀਂ, ਕੋਈ ਤੈਨੂੰ ਭੁਲੇਖਾ ਪੈਂਦਾ, ਕੋਈ ਹੋਰ ਹੀ ਲੱਗਦਾ ਮੈਨੂੰ। ਉਹ ਧਰਮਾ ਨਹੀਂ ਹੈਗਾ, ਹੋ ਰਿਹਾ ਕੋਈ ਘਾਈ ਭੂਈ ਹੋਣਾ ਕੋਈ।
ਚੱਲ ਦੇਖ ਲੈਂਦਾ, ਇੱਕ ਮਿੰਟ ਦੇਖ ਲੈਂਦਾ, ਦੇਖ ਕੇ ਦੇਖ ਕੇ।
ਹਾਂ, ਤੂੰ ਨੱਕਾ ਵੱਢ, ਵੱਢ ਨੱਕਾ। ਲੈ ਵੀ ਧਰਮਿਆ, ਹੁਣ ਤੈਨੂੰ ਦਿਖਾਊਂ ਜਲਵਾ ਤੇਰੇ ਹੀ ਭਾਈ ਦੇ ਹੱਥੋਂ ਤੇਰੀ ਲੱਤ ਤੁੜਾਊਂ, ਜਿੱਕਣ ਤੈਂ ਮੇਰੀ ਲੱਤ ਤੋੜੀ ਸੀ ਲੜਾਈ ਦੇ ਵਿੱਚ ਨਾ, ਤੂੰ ਮੈਨੂੰ ਅਪੰਗ ਕੀਤਾ ਹੈ ਨਾ, ਇਸੇ ਤਰ੍ਹਾਂ ਹੁਣ ਤੇਰੀ ਲੱਤ ਤੇਰੇ ਭਾਈ ਤੋਂ ਹੀ ਤੁੜਵਾਊਂ, ਨਾਲੇ ਵਢਾਊਂ ਨੱਕਾ ਹੁਣ ਇਹਦਾ। ਹੁਣ ਖੇਲੂੰਗਾ ਮੈਂ ਗੇਮ, ਹੁਣ ਚੱਲੂਗੀ ਗੇਮ। ਹੁਣ ਆਈ ਆ ਲੋਟ, ਹੁਣ ਊਂਟ ਪਹਾੜ ਥੱਲੇ ਆਇਆ ਹੁਣ।
ਚੱਲਿਆ,
ਚੱਲ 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 ਚੱਲ।
ਪਾਣੀ ਤੇ ਬਾਈ ਬਹੁਤ ਤੰਗ ਹੋਇਆ ਹੋਇਆ, ਆਪੇ ਪਾਣੀ ਲਾ ਲੈਂਦਾ ਖੇਤਾਂ ਨੂੰ, ਸਾਡੀਆਂ ਜੀਰੀਆਂ ਥਲੀਆਂ ਸੁੱਕੀਆਂ ਪਈਆਂ।
ਹਾਂ, ਬਹੁਤ ਆ ਧੱਕਾ ਤੇ ਚੱਲਿਆ ਚੱਲ, ਚੱਕ ਦੇ ਚੱਕ ਦੇ ਚੱਕ ਦੇ।
ਹਾਂ, ਅੱਜ ਵੱਢੂੰਗਾ ਮੈਂ। ਆਪਣੀ ਜੀਰੀ ਸਾਰੀ ਭਰੀ ਖੜਾ, ਸਾਡੀ ਜੀਰੀ ਜਮੇ ਸੁੱਕੀ ਪਈ ਹੈ। ਇਹ ਇੰਨਾ ਕਿੰਨਾ ਕੁ ਪਾਣੀ ਲਾਉਣਾ ਇਹਨੇ, ਅਸੀਂ ਵੀ ਪਾਣੀ ਲਾਉਣਾ।
ਜਾਂਦੇ ਚੱਕਦੇ ਚੱਕਦੇ, ਕੋਈ ਨਹੀਂ ਹੈ। ਕਰੀ ਚੱਲ, ਕਰੀ ਚੱਲ, ਕਰ ਨੱਕਾ ਮੋੜ ਤੂੰ, ਨੱਕਾ ਮੋੜ, ਕਰੀ ਚੱਲ। ਕੋਈ ਨਹੀਂ ਆਉਂਦਾ ਹੈਗਾ, ਬੇਫਿਕਰ ਹੋ ਕੇ ਪਾਣੀ ਲਾ, ਬੇਫਿਕਰ ਹੋ ਕੇ ਕਰ।
ਉਹ ਲਾ ਚਾਚਾ, ਕਰਤਾ ਜਾਂਦਾ ਪਾਣੀ ਮਾਰੋ ਮਾਰ, ਐ ਆਣਾ ਚਾਹੀਦਾ।
ਆ ਕਰਦੇ ਕਰਦੇ, ਚੱਕ ਤੇ ਫੱਟੇ, ਬਸ ਚੱਕ ਤੇ ਫੱਟੇ, ਹੁਣ ਦੇਖਣ ਦੀ ਲੋੜ ਨਹੀਂ ਹੈ।
ਹਾਂ, ਉਹ ਦੇਖਦਾ ਕਿਵੇਂ ਰੋਕੂਗਾ ਇਹ ਮੇਰੀ ਜੀਰੀ ਚੋਂ ਪਾਣੀ।
ਸਾਡਾ ਮਤਲਬ ਹੀ ਨਹੀਂ ਬਣਦਾ ਫੱਟੀਆਂ ਚੱਕ ਤੇ ਅੜਾ ਦੇ।
ਉਹ ਚਾਚਾ, ਇਹਦੀ ਜੀਰੀ ਭਰੀ ਖੜੀ ਆ, ਸਾਡੀ ਸਾਲੀ ਸੁੱਕੀ ਪਈ ਆ, ਪਾਣੀ ਦੀ ਬਾਰੀ ਨਹੀਂ ਆਉਣ ਦਿੰਦਾ।
ਉਹੀ ਤਾਂ ਮੈਂ ਤੈਨੂੰ ਕਹੀ ਜਾਂਦਾ, ਐ ਨਹੀਂ ਬਾਰੀਆਂ ਮਿਲਦੀਆਂ, ਬਾਰੀਆਂ ਤਾਂ ਲੈਣੀਆਂ ਪੈਂਦੀਆਂ ਤੈਨੂੰ।
ਕਿੰਨੇ ਦਿਨ ਹੋ ਗਏ ਕਹਿੰਦੇ ਨੂੰ ਵੀ ਭਾਈ ਪਾਣੀ ਦੀ ਵਾਰੀ ਆ ਮੇਰੀ, ਪਾਣੀ ਦੀ ਵਾਰੀ ਆ।
ਤੈਨੂੰ ਮੈਂ ਦੱਸਦਾ ਵੀ ਨੱਕਾ ਵੱਢ ਕੇ ਆਪਣਾ ਪਾਣੀ ਲਾਉਣ ਦਾ ਕਰ।
ਆਪ ਮੱਛੀ ਪਾਲਣ ਬਣਾਇਆ ਪਿਆ, ਮੇਰੀ ਜੀਰੀ ਸੁੱਕੀ ਪਈ ਆ।
ਉਹੀ ਤਾਂ ਮੈਂ ਤੈਨੂੰ ਦੱਸ ਰਿਹਾ, ਹੁਣ ਤੈਨੂੰ ਕੀ ਕਹਿ ਰਿਹਾ। ਜ਼ਿਆਦਾ ਹੁਸ਼ਿਆਰ ਬਣਦਾ, ਹੁਸ਼ਿਆਰ ਬਣਦਾ।
ਉਹ ਚੱਲ ਚਾਚਾ, ਠੇਕੇ ਪਰ ਚੱਲ, ਲਾਈਏ ਘੁੱਟ ਘੁੱਟ। ਚੱਲ ਆਇਆ ਫਿਰ ਘੁੱਟ ਲਾਈਏ। ਹਾਂ।